ਹੈਲੋ, ਹਾਂਜੀ, ਕੀ ਹਾਲ ਨੇ ਸਾਰੇ ਦੋਸਤਾਂ ਦੇ? ਹੋ ਠੀਕ ਠਾਕ ਹੋ? ਸਾਰਿਆਂ ਦਾ ਮਾਲ ਡੰਗਰ, ਘਰ ਪਰਿਵਾਰ ਹੋਰ ਬਾਈ ਸੁੱਖ ਸਾਂਦ ਹੈ। ਤੇ ਅੱਜ ਆਪਾਂ ਤੁਹਾਨੂੰ ਇੱਕ ਬੱਕਰੀਆਂ ਬਾਰੇ ਜ਼ਰੂਰੀ ਗੱਲ ਜਿਹੜੀ ਦੱਸਣ ਜਾ ਰਹੇ ਹਾਂ। ਵੈਸੇ ਤਾਂ ਗੱਲਾਂ ਸਾਰੀਆਂ ਆਪਣੀਆਂ ਜ਼ਰੂਰੀ ਹੁੰਦੀਆਂ ਨੇ, ਵੀ ਜਿੰਨੀ ਕੁ ਨੌਲੇਜ ਆਉਂਦੀ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ, ਹਨਾ। ਜਿਹੜੇ ਨਵੇਂ ਵੀਰ ਜੁੜਦੇ ਆ, ਬੱਕਰੀ ਪਾਲਣ ਕਰ ਰਹੇ ਆ, ਜਿਨ੍ਹਾਂ ਨੂੰ ਪਤਾ ਨਹੀਂ ਤੇ ਬੱਕਰੀ ਪਾਲਣ ਦਾ ਧੰਦਾ ਸ਼ੁਰੂ ਕਰਨਾ ਚਾਹੁੰਦੇ ਆ, ਕਰੀ ਵੀ ਕਰ ਛੱਡਿਆ, ਕੋਈ ਕਰੀ ਜਾਂਦਾ, ਕਿਸੇ ਦੀ ਤਿਆਰੀ ਹੈ, ਕੋਈ ਕਿਵੇਂ ਆ, ਕੋਈ ਕਿਵੇਂ ਆ, ਹਨਾ। ਜੋ 5-7 ਸਾਲਾਂ ਤੋਂ ਬੱਕਰੀ ਪਾਲਣ ਦਾ ਰੁਝਾਨ ਵਧਿਆ ਹੋਇਆ ਗਾ ਤੇ ਸਮੇਂ-ਸਮੇਂ ਦੇ ਹਿਸਾਬ ਨਾਲ ਟਰੈਂਡ ਬਦਲਦਾ ਰਹਿੰਦਾ। ਕਦੇ ਬੱਕਰੀ ਬੀਟਲ ਦਾ ਆ ਗਿਆ, ਕਦੇ ਬਰਬਰੀ ਦਾ ਆ ਗਿਆ, ਹਨਾ। ਤੇ ਬਰਬਰੀ ਤੇ ਬੀਟਲ ਬੱਕਰੀ ਦਾ ਵੈਸੇ ਆਮ ਜਿਹੜੀ ਪੰਜਾਬ ਦੇ ਵਿੱਚ ਚੱਲ ਹੀ ਰਹੀ ਹੈ, ਕੋਈ ਬਰਬਰੀਆਂ ਤੇ ਕੰਮ ਕਰ ਰਿਹਾ, ਕੋਈ ਬੀਟਲ ਨਸਲ ਤੇ ਕੰਮ ਕਰ ਰਿਹਾ। ਹੁਣ ਜਿਹੜਾ ਟਰੈਂਡ ਚੱਲ ਰਿਹਾ ਭੇਡਾਂ ਦਾ, ਭੇਡਾਂ ਦਾ ਟਰੈਂਡ ਹੁਣ ਵੱਡੇ ਫਾਰਮ ਵਾਲਿਆਂ ਨੂੰ ਪਤਾ ਹੈ ਵੀ ਭੇਡਾਂ ਰੱਖੀਏ, ਲੋਕਾਂ ਨੂੰ ਭੇਡਾਂ ਦੇ ਮਗਰ ਲਾਈਏ, ਜਿਵੇਂ ਬੱਕਰੀ ਪਾਲਣ ਦੇ ਵਿੱਚ ਲਾਇਆ ਸੀ। ਚਲੋ ਧੰਦਾ ਵਧੀਆ ਕਮਾਈ ਵਾਲਾ ਧੰਦਾ, ਲੋਕ ਕਮਾਈ ਵਾਲੇ ਪਾਸੇ ਲਾਏ ਵੀ ਹੈ, ਲੱਗ ਵੀ ਚੁੱਕੇ ਆ, ਉਹਨਾਂ ਨੇ ਕਮਾਈ ਵੀ ਕੀਤੀ ਹੈ, ਸਾਰਾ ਕੁਛ ਕੀਤਾ, ਹਨਾ। ਵੀ ਹੁਣ ਆਪਾਂ ਜੇ ਸਾਰੇ ਬੱਕਰੀਆਂ ਰੱਖ ਲਈਏ, ਵੀ ਆਪਾਂ ਆਖੀਏ ਉਹਨਾਂ ਜਿੰਨੀ ਕਮਾਈ ਕਰ ਲਾਂਗੇ, ਨਾਂ ਬਣਾ ਲਾਂਗੇ, ਉਹ ਬਣਾ ਲਾਂਗੇ, ਨਹੀਂ ਬਣਦਾ ਬਾਈ। ਚਲੋ ਰੋਟੀ ਖਰਚਾ ਚੁੱਲ੍ਹਾ ਤੁਰਿਆ ਜਾਊਗਾ, ਇਹ ਨਹੀਂ ਹੈਗਾ ਗੱਡੀਆਂ ਕਾਰਾਂ ਕੋਠੀਆਂ ਬਣ ਜਾਣਗੀਆਂ। ਇਹ ਇੱਕ ਬਹੁਤ ਵੱਡਾ ਮੰਨ ਲਾ ਪਰਦਾ ਹੈ। ਬੱਕਰੀ ਪਾਲਣ ਧੰਦੇ ਦੇ ਵਿੱਚ ਸਾਰਾ ਕੁਛ ਹੀ ਆਉਂਦਾ ਬਾਈ, ਬਿਮਾਰੀਆਂ, ਘਾਟਾ ਵਾਧਾ ਸਭ ਕੁਛ ਦੇਖਣਾ ਪੈਂਦਾ। ਤੇ ਜਿਹੜੀ ਮੇਨ ਗੱਲ ਹੈ ਜਿੱਥੋਂ ਘਾਟਾ ਪੈਂਦਾ, ਅੱਜ ਮੈਂ ਤੁਹਾਨੂੰ ਉਹ ਦੱਸਣ ਜਾ ਰਿਹਾ। ਰੌਲਾ ਕੀ ਹੈ ਨਾ, ਬੱਕਰੀ ਪਾਲਣ ਧੰਦੇ ਦੇ ਵਿੱਚ ਪੜ੍ਹੇ ਲਿਖੇ ਮੁਲਾਜ਼ਮ ਸਾਰੇ ਆ ਰਹੇ ਹੈ। ਰੌਲਾ ਇਹ ਹੈ ਵੀ ਉਹਨਾਂ ਦਾ ਮਤਲਬ ਇਹ ਹੈ ਵੀ ਬੀਟਲ ਬੱਕਰੀਆਂ ਘਰੇ ਰੱਖ ਕੇ, ਘਰੇ ਪਾ ਕੇ ਅਸੀਂ ਉਹਨਾਂ ਤੋਂ ਵਧੀਆ ਗਰੋਥ, ਵਧੀਆ ਬੱਚੇ ਸਭ ਕੁਛ ਲੈ ਸਕਦੇ ਹਾਂ। ਬਾਈ ਜੀ, ਬੀਟਲ ਬੱਕਰੀ ਇੱਕ ਇਹੋ ਜਿਹੀ ਚੀਜ਼ ਹੈ, ਜੇ ਆਪਾਂ ਇਹਨੂੰ ਵਧੀਆ ਗਰੋਥ ਕਰਾਉਣੀ ਹੈ, ਵਧੀਆ ਬੱਚੇ ਲੈਣੇ ਆ, ਵਧੀਆ ਕਮਾਈ ਲੈਣੀ ਹੈ, ਤਾਂ ਤੁਹਾਨੂੰ ਐਸ ਲੋਟ ਪਲਾਟਾਂ ਦੇ ਵਿੱਚ ਖੁੱਲ੍ਹਾ ਛੱਡਣਾ ਪਊਗਾ ਬਾਈ, ਨਾ ਬਾਹਲਾ। ਤੁਹਾਨੂੰ ਇਹ ਨਹੀਂ ਕਹਿੰਦਾ ਵੀ ਦਿਨ ਰਾਤ ਬਾਹਰ ਰੱਖੋ, 12 ਮਹੀਨੇ 30 ਦਿਨ ਬਾਹਰ ਰੱਖੋ। ਜੇ ਸੋਥੋਂ ਨਹੀਂ ਬਾਹਰ ਰੱਖੀ ਦੀਆਂ, ਮੈਂ ਇਹ ਗੱਲ ਕਹਿਣਾ ਵੀ ਜੇ ਤੁਹਾਡੇ ਤੋਂ ਮਾਲ ਨਹੀਂ ਬਾਹਰ ਲਿਜਾਇਆ ਜਾਂਦਾ ਬਾਈ, ਇਹ ਨਹੀਂ ਹੈਗਾ ਵੀ ਸਦਾ ਮੈਂ ਵੀ ਬਾਹਰ ਹੀ ਰੱਖਦਾ। ਮੈਂ ਵੀ ਮੰਨ ਕੇ ਚੱਲੋ 2 ਘੰਟੇ ਗੇੜਾ ਜ਼ਰੂਰ ਦਵਾਉਣਾ, ਭਾਵੇਂ ਮੀਂਹ ਆਵੇ, ਹਨੇਰੀ ਆਵੇ, ਕੁਛ ਵੀ ਆ ਯਾਰ। ਮੇਰੀਆਂ ਬੱਕਰੀਆਂ ਗਿੱਝੀਆਂ ਹੋਈਆਂ ਨੇ, ਘਰੇ ਵੀ ਪਾਈਦਾ ਸਾਰਾ ਕੁਛ। ਹੁਣ ਇੱਕ ਟਾਈਮ ਕਈ ਵੀ ਨਹੀਂ ਟਾਈਮ ਲੱਗਦਾ ਵੀ ਘਰੇ ਇਹਨਾਂ ਨੂੰ ਸੰਨੀ ਕਰ ਦਈਦੀ ਆ ਦਾਣਾ ਪਾ ਕੇ, ਛਿਲਕਾ ਛੁਲਕਾ। ਤੇ ਦੂਜਾ ਨੰਬਰ ਫਿਰ ਮੈਂ ਇਹਨਾਂ ਨੂੰ ਇੱਕ ਟਾਈਮ ਬਾਹਰ ਲਿਆਉਣਾ ਹੀ ਲਿਆਉਣਾ। ਨਹੀਂ ਅਸਲ ਦੇ ਵਿੱਚ ਤਾਂ ਅੱਜ ਕੱਲ੍ਹ ਜਿਹੜੇ 2 ਮਹੀਨੇ ਆ 3, ਹੁਣ ਤਾਂ ਜਿੰਨਾ ਚਿਰ ਹੁਣ ਮੀਂਹ ਪੈ ਗਏ ਨਾ, ਸਾਉਣ ਦੇ ਵਿੱਚ ਮੀਂਹ ਸ਼ੁਰੂ ਹੋ ਜਾਂਦਾ।
ਜੇ ਉਦੋਂ ਪਹਿਲਾਂ ਪੈ ਜੇ ਲੋਹੜੀ ਵੇਲੇ, ਤਾਂ ਖਾਣ ਨੂੰ ਫਿਰ ਵੀ ਬੱਕਰੀਆਂ ਦੇ ਹੋ ਜਾਂਦਾ। ਜਿਹੜਾ ਅੱਜ ਕੱਲ੍ਹ ਸਾਉਣ ਦੇ ਵਿੱਚ ਮੀਂਹ ਪੈ ਗਿਆ, ਧਰਤੀ ਫੁੱਟੀ ਆ, ਖਾਣ ਨੂੰ ਇੰਨਾ ਕੁ ਜ਼ਿਆਦਾ ਵਧੀਆ ਕੱਖ ਕੰਡਾ ਲੈਣਾ ਦੇਣਾ ਬੱਕਰੀਆਂ ਦੇ ਹੋਇਆ ਵੀ ਮੈਂ ਨਵੇਂ ਵੀ ਬੱਕਰੀ ਪਾਲਕ ਵੀਰਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਘਰੇ ਖਰਚਾ ਕਰਨ ਨਾਲੋਂ ਮੰਨ ਕੇ ਚੱਲੋ ਜੇ ਬੰਦਾ ਵੀ ਤੁਸੀਂ ਦਿਹਾੜੀ 'ਤੇ ਰੱਖਦੇ ਹੋ, ਬੱਕਰੀਆਂ ਬਾਹਰ ਮੰਨ ਲਾ ਲੈ ਕੇ ਜਾਂਦਾ ਚਾਰਨ, ਤੁਹਾਨੂੰ ਤਾਂ ਵੀ ਪੜਤੇ ਦੇ ਵਿੱਚ ਹੈ। ਘਰੇ ਖਰਚਾ ਬੱਕਰੀ ਬਹੁਤ ਖਾਂਦੀ ਹੈ, ਓਨੇ ਖਰਚੇ ਤੁਸੀਂ ਬੰਦਾ ਰੱਖੋਗੇ। ਅੱਛਾ, ਕਿਤੇ ਖਾਊਗੀ ਬੱਕਰੀ ਬਾਹਰ ਜ਼ਿਆਦੇ, ਤੁਸੀਂ ਘਰੇ ਘੱਟ ਪਾਓਗੇ ਓਨੇ ਖਰਚੇ 'ਚ, ਅਤੇ ਬੱਕਰੀ ਜਦੋਂ ਬਾਹਰ ਆ ਗਈ ਉਹਨੇ ਆਪਦੀ ਮਰਜ਼ੀ ਨਾਲ ਖਾਣਾ, ਖਾ ਕੇ ਬੈਠਣਾ ਗਾ, ਲੇਟੇ ਮਾਰਨੇ ਆ ਰੇਤੇ ਦੇ ਵਿੱਚ, ਨਜ਼ਾਰੇ ਲੈਣੇ ਆ। ਅਤੇ ਹਰ ਇੱਕ ਪਿੰਡੀ ਪਿੰਡੀ ਸ਼ਹਿਰ ਹਰ ਇੱਕ ਦੇ ਪਲਾਟ ਵਿਹਲੇ ਪਏ ਆ, ਜਿਵੇਂ ਸਾਡੇ ਵੀ ਪਏ ਆ, ਦੇਖੋ ਪਲਾਟ ਵਿਹਲੇ ਪਏ ਆ ਬਾਈ। ਕੋਈ ਸੜਕ 'ਤੇ ਮੰਨ ਲਾ ਹੁਣ ਤਾਂ ਯਾਰ ਕਿਤੇ ਵੀ ਉਹ ਥਾਂ ਨਹੀਂ ਰਹੀ ਵੀ ਜਿੱਥੇ ਧਰਤੀ ਨਾ ਫੁੱਟੀ ਹੋਵੇ। ਹਰ ਇੱਕ ਜਗ੍ਹਾ ਜਗ੍ਹਾ ਧਰਤੀ ਫੁੱਟੀ ਆ, ਕੱਖ ਹੋਇਆ ਖਾਣ ਨੂੰ ਵਧੀਆ, ਕੱਚੀਆਂ ਕੱਚੇ ਕਰੁੰਬਲਾਂ ਖਾਂਦੇ ਆ ਬਾਈ, ਨਜ਼ਾਰੇ ਲੈਂਦੇ ਆ। ਨਾ ਇਹਨਾਂ ਨੂੰ ਦਾਣੇ ਦੀ ਲੋੜ ਆ, ਨਾ ਕੋਈ ਹੋਰ ਕਾਸੇ ਦੀ ਲੋੜ ਹੈ। ਜੇ ਤੁਸੀਂ ਬੱਕਰੀਆਂ ਬਾਹਰ ਛੱਡਦੇ ਹੋ ਤਾਂ ਖਰਚਾ ਤੁਹਾਡਾ ਬਹੁਤ ਘੱਟਦਾ ਹੈ, ਪ੍ਰੋਫਿਟ ਵਾਲੇ ਪਾਸੇ ਜਾਓਗੇ। ਜੇ ਤੁਸੀਂ ਬੱਕਰੀਆਂ ਘਰੇ ਰੱਖਦੇ ਹੋ ਤਾਂ ਤੁਹਾਨੂੰ ਖਰਚਾ ਵੀ ਹੈ ਉਹਦੇ ਵਿੱਚ। ਮੈਂ ਤੁਹਾਨੂੰ ਹਿਸਾਬ ਦੱਸਦਾ, ਖਰਚਾ ਵੀ ਤੁਹਾਨੂੰ ਪਊਗਾ। ਦੂਜਾ ਨੰਬਰ ਖਰਚਾ ਵੀ ਤੁਹਾਨੂੰ ਪਊਗਾ ਅਤੇ ਬੱਕਰੀਆਂ ਦੀ ਜਿਹੜੀ ਗਰੋਥ ਹੈ ਓਨੀ ਨਹੀਂ ਹੋਣੀ ਜਿੰਨੀ ਉਹਨਾਂ ਨੇ ਬਾਹਰ ਕਰਨੀ ਹੈ। ਤੁਸੀਂ ਲਾ ਲਓ ਹਿਸਾਬ ਵੀ ਘਰੇ ਤਾਂ ਉਹਨਾਂ ਨੂੰ ਦਾਣਾ ਵੀ ਚਾਹੀਦਾ, ਸੁੱਕਾ ਵੀ ਚਾਹੀਦਾ, ਹਰਾ ਵੀ ਚਾਹੀਦਾ, ਕਿੰਨੀ ਭਾਂਤੀ ਆਈਟਮ ਚਾਹੀਦੀ ਹੈ। ਅਤੇ ਬਾਹਰ ਇਹਨਾਂ ਨੇ ਸੁੱਕਾ ਗਿੱਲਾ ਸਾਰਾ ਆਟੋਮੈਟਿਕ ਦਾਣੇ ਦੀ ਪੂਰਤੀ, ਕੋਈ ਦਵਾਈ ਬੂਟੀ ਸਾਰਾ ਯਾਰ ਇਹ ਮੰਨ ਲਾ ਕੋਈ ਜੜੀ ਬੂਟੀ ਖਾ ਕੇ ਬੱਕਰੀ ਆਪਦੀ ਜਿਹੜੀ ਦਵਾਈ ਦੀ ਪੂਰਤੀ ਆ ਉਹ ਵੀ ਪੂਰੀ ਕਰ ਲੈਂਦੀ ਆ ਬਾਹਰ। ਜੜੀ ਬੂਟੀਆਂ ਇਹੋ ਜਿਹੀਆਂ ਆਉਂਦੀਆਂ, ਕੋਈ ਕੌੜਾ ਕਸੀਰਾ ਖਾਧਾ, ਕੋਈ ਅੱਕ ਖਾ ਲਿਆ, ਅੱਕ ਸਿੰਨ ਖਾ ਲਿਆ, ਹੋਰ ਜੜੀ ਬੂਟੀਆਂ ਬਹੁਤ ਤਰ੍ਹਾਂ ਦੀਆਂ ਨੇ ਜਿਹੜੀਆਂ ਬੱਕਰੀਆਂ ਖਾਂਦੀਆਂ ਨੇ। ਠੀਕ ਹੈ ਜੀ, ਬੱਕਰੀਆਂ ਦਾ ਸਿਸਟਮ ਪ੍ਰੋਫਿਟ ਵਾਲੇ ਪਾਸੇ ਤਾਂ ਜੇ ਆਪਾਂ ਬੱਕਰੀਆਂ ਬਾਹਰ ਰੱਖਦੇ ਹਾਂ। ਜਿਨ੍ਹਾਂ ਬੰਦਿਆਂ ਦੇ ਨਾਮ ਬਣੇ ਨੇ, ਬੱਕਰੀਆਂ ਦੇ ਵਿੱਚ ਬਰੀਡਾਂ ਬਣਾਈਆਂ ਨੇ, ਤੁਹਾਨੂੰ ਗੱਲ ਦੱਸਣ ਜਾ ਰਿਹਾ, ਜਿਨ੍ਹਾਂ ਬੰਦਿਆਂ ਦੇ ਨਾਮ ਬਣੇ ਆ, ਬਰੀਡਾਂ ਬਣਾਈਆਂ ਨੇ ਜਿਨ੍ਹਾਂ ਨੇ, ਜਿਨ੍ਹਾਂ ਦਾ ਅੱਜ ਵਧੀਆ ਕੰਮ ਚੱਲ ਰਿਹਾ, ਬੱਕਰੀਆਂ ਉਹਨਾਂ ਦੀਆਂ ਬਾਹਰ ਚਰਦੀਆਂ, ਤੁਸੀਂ ਇੰਨਾ ਹਿਸਾਬ ਲਾ ਲਓ ਵੀ ਉਹਨਾਂ ਦਾ ਮਾਲ ਬਾਹਰ ਜਾਂਦਾ ਗਾ। ਜਿਹੜੇ ਕੋਈ ਫਾਰਮ ਨੇ, ਨਵੇਂ ਫਾਰਮ ਨੇ, ਹੁਣ ਆਪਾਂ ਉਹਨਾਂ ਬੰਨੀ ਵੇਖ ਕੇ, ਨਵੇਂ ਫਾਰਮਰਾਂ ਬੰਨੀ, ਵੱਡੇ ਫਾਰਮ ਆ ਜਿਹੜੇ 100 100 50 50 ਬੱਕਰੀ ਦੇ ਕੰਮ ਕਰਦੇ ਆ, ਉਹਨਾਂ ਦੀਆਂ ਫੀਡਾਂ ਪੈਂਦੀਆਂ ਵੇਖ ਕੇ, ਫਾਰਮ ਦੇ ਵਿੱਚ ਮੰਨ ਲਾ ਡੰਗ ਬੜੰਗ ਪੈਂਦਾ ਵੇਖ ਕੇ ਅੱਡੀਆਂ ਚੱਕ ਕੇ ਫਾਹਾ ਲੈਂਦੇ ਆ ਵੀ ਆਪਾਂ ਵੀ ਬੱਕਰੀਆਂ ਉਵੇਂ ਪਾਲ ਲਾਂਗੇ। ਬਾਈ ਜੀ ਨਹੀਂ, ਜਿਹੜੇ ਨਵੇਂ ਬੰਦੇ ਨੇ, ਖਾਸ ਕਰਕੇ ਨਵੇਂ ਵੀਰ ਨਵੀਂ ਬੱਕਰੀ ਪਾਲਣ, ਜਿਹੜੇ ਕਿ ਨਵੀਆਂ ਬੱਕਰੀਆਂ ਖਰੀਦ ਰਹੇ ਨੇ, ਨਵੇਂ ਬੰਦੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਮੇਰਾ ਵੀਰ ਤੁਸੀਂ ਬੱਕਰੀਆਂ ਬਾਹਰ ਚਾਰ ਲਿਆ ਕਰੋ। ਅੱਜ ਕੱਲ੍ਹ 2 ਮਹੀਨਿਆਂ ਦਾ ਖਾਧਾ ਹੋਇਆ ਇਹਨਾਂ ਦਾ ਸਿਆਲ 'ਚ ਕੰਮ ਆਊਗਾ। ਨੀਰਾ ਹਰਾ ਚਾਰਾ ਬਹੁਤ ਸੋਹਣਾ ਫੁੱਟਿਆ ਬਾਹਰ, ਬਹੁਤ ਸੋਹਣੀਆਂ ਮੰਨ ਕੇ ਚੱਲੋ ਬੱਕਰੀਆਂ ਦੇ ਖਾਣ ਨੂੰ ਇੰਨਾ ਕੁ ਵਧੀਆ ਹੋਇਆ ਬਾਈ, ਜਿੱਥੇ ਮਰਜ਼ੀ ਸਾਈਡ 'ਤੇ ਲਾ ਕੇ ਬੱਕਰੀਆਂ ਇੱਕ ਘੰਟੇ 'ਚ ਆਪਾਂ ਰਜਾ ਸਕਦੇ ਹਾਂ।
ਮੈਂ ਕਈ ਵਾਰੀ ਨਾ ਭੁੱਖੀਆਂ ਬੱਕਰੀਆਂ 5 ਵਜੇ ਲੈ ਕੇ ਆਇਆ ਹੋਇਆ ਬਾਈ। 5 ਵਜੇ ਤੋਂ ਲੈ ਕੇ 7 ਵਜੇ ਦਿਨ ਛਿਪਦਾ, 7 ਵਜੇ ਨੂੰ ਘਰ ਦੇ ਲਵੇ ਲਵੇ ਢਾਣੀ 'ਚ ਰਹਿੰਦੇ ਆ ਬਾਈ। ਬੱਕਰੀਆਂ ਫੁੱਲ ਟਕਾ ਕੇ ਮੈਂ ਘਰੇ ਲੈ ਜਾਂਦਾ। ਤੇ ਤੁਸੀਂ ਐਂ ਹਿਸਾਬ ਲਾ ਲਓ ਵੀ ਦੋਨੇ ਟਾਈਮ ਬੱਕਰੀਆਂ ਬਾਹਰ ਚਰਦੀਆਂ, ਵਧੀਆ ਨਜ਼ਾਰੇ ਲੈਂਦੀਆਂ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਰਿਹਾਇਸ਼ ਰਹਿੰਦੀ ਹੋਵੇ, ਬੱਕਰੀਆਂ ਰੱਜ ਕੇ ਫੁੱਲ ਬਹਿ ਜਾਂਦੀਆਂ ਨੇ ਬਾਹਰ ਬਾਈ ਜੀ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਰੱਜਣ। ਇਸੇ ਕਰਕੇ ਤੁਹਾਨੂੰ ਆਪਾਂ ਰਾਏ ਦਿੰਦੇ ਹਾਂ ਵੀ ਜਿੰਨੇ 'ਚ ਤੁਸੀਂ ਫਾਰਮ ਦੇ ਵਿੱਚ ਖਰਚਾ ਕਰਕੇ ਬੱਕਰੀਆਂ ਪਾਲ ਰਹੇ ਹੋ, ਓਨੇ ਖਰਚੇ 'ਚ ਬੰਦਾ ਰੱਖ ਕੇ ਬੱਕਰੀਆਂ ਬਾਹਰ ਰੱਜ ਸਕਦੀਆਂ ਨੇ। ਨਾਲੇ ਤੁਹਾਨੂੰ ਹਿਸਾਬ ਆ ਜੂਗਾ, ਹਿਸਾਬ ਵੀ ਆ ਜਾਂਦਾ, ਹਿਸਾਬ ਕਿਤਾਬ ਸਾਰਾ ਆ ਜਾਂਦਾ ਬਾਈ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਬੱਕਰੀਆਂ ਬਾਹਰ ਚਾਰ ਲਿਆ ਕਰੋ। ਬਾਹਰ ਇਹਨਾਂ ਦਾ ਬਹੁਤ ਹੀ ਵਧੀਆ ਮੰਨ ਕੇ ਚੱਲੋ ਗਰੋਥ ਕਰਨਗੀਆਂ, ਤੁਹਾਡਾ ਖਰਚਾ ਵੀ ਬਚਦਾ, ਬੱਕਰੀਆਂ ਵੀ ਠੀਕ ਰਹਿੰਦੀਆਂ ਨੇ। ਅੱਜ ਕੱਲ੍ਹ ਦੀ ਜਿਹੜੀ ਗੁੰਮਸ ਬਣਦੀ ਆ ਅੰਦਰ ਬਾੜਿਆਂ 'ਚ ਸਾਰੇ ਕਿਤੇ, ਅੱਜ ਸਾਉਣ ਭਾਦੋਂ 2 ਮਹੀਨਿਆਂ 'ਚ ਹੀ ਬਣਦੀ ਹੈ ਨਾ, ਮੱਛਰ ਗੁੰਮਸ ਬਣਦੀ ਹੈ, ਚਿਚੜੀਆਂ ਥੱਲੇ ਜਿਹੜੇ ਵੀ ਜਨੌਰ ਪੈਦਾ ਹੁੰਦੇ ਆ। ਜੇ ਤੁਸੀਂ ਬਾੜੇ ਦੇ ਵਿੱਚੋਂ ਬੱਕਰੀਆਂ ਬਾਹਰ ਆਉਣਗੀਆਂ ਤਾਂ ਤੁਹਾਡਾ ਥਾਂ ਵੀ ਸੁੱਕਾ ਰਹੂਗਾ, ਬਿਮਾਰੀ ਤੋਂ ਵੀ ਬਚੀਆਂ ਰਹਿਣਗੀਆਂ। ਬਾਹਰ ਇਹਨਾਂ ਦੇ ਨਹੁੰ ਵੀ ਘਸਦੇ ਰਹਿੰਦੇ ਆ, ਪੈਰਾਂ ਵਾਲੀ ਬਿਮਾਰੀ ਖਤਮ ਹੋ ਜਾਂਦੀ ਹੈ, ਸੁੱਕੇ ਗਿੱਲੇ 'ਚ ਪੈਰ ਧਰਦੀ ਹੈ ਬੱਕਰੀ। ਜੇ ਇੱਕ ਥਾਂ ਆਪਾਂ ਹੁਣ ਤਾੜ ਕੇ ਰੱਖਦੇ ਹਾਂ ਬਾੜੇ ਦੇ ਵਿੱਚ, ਕਿਤੇ ਵੀ ਲਾ ਲਓ, ਕੋਈ ਕਮਰੇ 'ਚ ਹੈ, ਕੋਈ ਹੁਣ ਟ੍ਰੇਨਿੰਗ ਵਾਲੇ ਤਾਂ ਐਂ ਕਹਿ ਦਿੰਦੇ ਤੁਹਾਡੇ ਜੇ ਕੋਈ ਸਾਈਡ 'ਤੇ ਕੋਠਾ ਪਿਆ ਉਹ 'ਚ ਬੱਕਰੀਆਂ ਰੱਖ ਲਓ। ਵੀ ਇੱਕ ਕੋਠੇ 'ਚ ਯਾਰ ਬੱਕਰੀਆਂ ਕਿਵੇਂ ਪਾਲਣਗੀਆਂ ਬਾਈ ਯਾਰ, ਐਂ ਦੱਸੋ ਪਹਿਲਾਂ ਮੈਨੂੰ। ਉਹਦੇ ਵਾਸਤੇ ਥਾਂ ਬਣਾਉਣਾ ਪਊਗਾ ਤੁਹਾਨੂੰ, ਅੰਦਰ ਬਾਹਰ ਧੁੱਪ ਵੀ ਚਾਹੀਦੀ ਹੈ, ਛਾਂ ਵੀ ਚਾਹੀਦੀ ਹੈ, ਛੱਤ ਵੀ ਚਾਹੀਦੀ ਹੈ, ਸਾਰਾ ਕੁਝ ਚਾਹੀਦਾ ਬਾਈ ਯਾਰ। ਫਿਰ ਔਖਾ ਬਹੁਤ ਹੈ ਦੇਖੋ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਬੱਕਰੀਆਂ ਨੂੰ ਖੁੱਲ੍ਹਾ ਮਾਹੌਲ ਜੇ ਆਪਾਂ ਦੇ ਸਕਦੇ ਹਾਂ ਤਾਂ ਹੀ ਆਪਾਂ ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੈ। ਜਿੰਨੀ ਬੱਕਰੀ ਸੌਖੀ ਰਹੂਗੀ, ਜਿੰਨੀ ਬੱਕਰੀ ਦੀ ਜਾਨ ਸੌਖੀ ਰਹੂ, ਢਿੱਡ ਭਰਿਆ ਰਹੂਗਾ, ਬੱਕਰੀ ਓਨੀ ਹੀ ਆਪਾਂ ਨੂੰ ਵਾਧਾ ਕਰੂਗੀ, ਓਨਾ ਹੀ ਪ੍ਰੋਫਿਟ ਦੇਊਗੀ, ਜਿੰਨੀ ਬੱਕਰੀ ਦੀ ਜਾਨ ਆਪਾਂ ਸੌਖੀ ਰੱਖਦੇ ਹਾਂ। ਜੇ ਢਿੱਡੋਂ ਬੱਕਰੀ ਭੁੱਖੀ ਹੈ, ਤਾੜ ਕੇ ਰੱਖ ਛੱਡੀ ਹੈ, ਗਿੱਲੇ ਬੱਤੇ ਥਾਂ 'ਚ ਹੈ, ਬੱਕਰੀ ਦਾ ਢਿੱਡ ਨਹੀਂ ਭਰਦਾ, ਬੱਕਰੀ ਵਾਧਾ ਨਹੀਂ ਕਰਦੀ ਬਾਈ। ਤੁਸੀਂ ਜਿੰਨਾ ਮਰਜ਼ੀ ਫੀਡਾਂ ਪਾ ਲਿਓ, ਭਲਾ ਮੂਹਰੇ ਛੋਲੇ ਰੱਖੀ ਰੱਖਿਓ, ਜੇ ਬੱਕਰੀ ਦੇ ਗਲ 'ਚ ਰੱਸੀ ਹੈ, ਇੱਕ ਤਾਂ ਬੱਕਰੀ ਦੇ ਗਲ 'ਚ ਰੱਸੀ ਹੈ, ਮੂਹਰੇ ਛੋਲੇ ਪਏ ਹੈ, ਬੱਕਰੀ ਬੰਨੀ ਹੈ, ਤਾੜੀ ਹੈ, ਨੂੜੀ ਹੈ, ਢਿੱਡੋਂ ਭੁੱਖੀ ਹੈ, ਮੂਹਰੇ ਭਲਾ ਛੋਲੇ ਪਏ ਆ ਬੱਕਰੀ ਦੇ, ਮੰਨ ਲਾ ਆਪਾਂ ਮੁੱਠੀ ਦਾਣਿਆਂ ਦੀ ਊਂ ਪਾ ਦਿੰਦੇ ਹਾਂ, ਮੁੱਠੀ ਨਾਲ ਰੱਜਦੀ ਤਾਂ ਹੈ ਨਹੀਂ ਖੈਰ ਬੱਕਰੀ। ਤੇ ਤੁਸੀਂ ਐਂ ਲਾ ਲਓ ਹਿਸਾਬ ਵੀ ਬੱਕਰੀ ਨੇ ਉਹਨੇ ਵਧਣਾ ਫੁੱਲਣਾ ਨਹੀਂ, ਘਾਟੇ ਵਾਲੇ ਪਾਸੇ ਜਾਣਾ ਗਾ। ਤੇ ਬੱਕਰੀ ਪਾਲਣ ਦਾ ਧੰਦਾ ਬਹੁਤ ਵਧੀਆ ਧੰਦਾ, ਮਾੜਾ ਧੰਦਾ ਨਹੀਂ ਹੈਗਾ। ਵੀ ਮਗਰ ਨਾ ਲੱਗੋ ਕਿਸੇ ਦੇ, ਆਪਦੇ ਦਿਮਾਗ ਨਾਲ ਪੁੱਛ ਦੱਸ ਕੇ ਕੰਮ ਕਰ ਲਓ ਬਾਈ। ਉਹੋ ਜਿਹੇ ਬੰਦੇ ਦੇ ਮਗਰ ਨਾ ਲੱਗੋ ਜਿਹੜਾ ਬੰਦਾ ਤੁਹਾਨੂੰ ਗਲਤ ਰਾਹ ਪਾਵੇ। ਗਲਤ ਰਾਹ ਪਾਉਣ ਵਾਲੇ ਪਾਸੇ ਬੰਦੇ ਬਹੁਤ ਬੈਠੇ ਆ, ਧੀਂਗ ਤੋਂ ਧੀਂਗ ਦੁਨੀਆ ਬੈਠੀ ਆ ਬਾਈ ਜੀ। ਤੇ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਸੀਂ ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਧੰਦਾ, ਅਤੇ ਇਹੋ ਜਿਹਾ ਕੰਮ ਤੁਹਾਨੂੰ ਕਰਨਾ ਪਊਗਾ। ਅਤੇ ਜੇ ਤੁਸੀਂ ਬਾਹਰ ਨਹੀਂ ਛੱਡ ਸਕਦੇ, ਬੰਦਾ ਵੀ ਨਹੀਂ ਰੱਖ ਸਕਦੇ, ਬਾਹਰ ਵੀ ਨਹੀਂ ਛੱਡ ਸਕਦੇ, ਤਾਂ ਬੀਟਲ ਬੱਕਰੀ ਨਾ ਰੱਖੋ ਬਾਈ, ਅਤੇ ਬਰਬਰੀ ਰੱਖ ਲਓ ਫਿਰ। ਜੇ ਤੁਸੀਂ ਬੱਕਰੀਆਂ 2 ਘੰਟੇ ਬਾਹਰ ਨਹੀਂ ਲਿਜਾ ਸਕਦੇ ਨਾ, ਬਰਬਰੀਆਂ ਬੱਕਰੀਆਂ ਰੱਖ ਲਓ। ਤੁਸੀਂ ਦੇਖ ਲਓ ਯਾਰ, ਵੀਡੀਓ ਪਹਿਲਾਂ ਵੀ ਵੇਖੀਆਂ, ਹੁਣ ਵੀ ਵੇਖੀਆਂ ਆਪਾਂ, ਪਹਿਲਾਂ ਹੀ ਵੇਖੀਆਂ, ਹੁਣ ਵੀ ਵੇਖਦੇ ਹਾਂ। ਪਹਿਲਾਂ ਤਾਂ ਬੱਕਰੀਆਂ ਫਾਰਮਾਂ ਦੇ ਵਿੱਚ ਕਾਮਯਾਬ ਕਰੀਆਂ ਦਵਾਈਆਂ ਬੂਟੀਆਂ ਦੇ ਕੇ, ਹੁਣ ਜੋ ਪਤਾ ਲੱਗ ਗਿਆ ਵੀ ਇਹਨਾਂ ਦੇ ਭਰੋਆਂ 'ਚੋਂ ਕੁਛ ਬਚਦਾ ਨਹੀਂ, ਹੁਣ ਕਹਿੰਦੇ ਅਸੀਂ ਬੱਕਰੀਆਂ ਬਾਹਰ ਚਾਰਨ ਲੱਗ ਗਏ, ਫਾਰਮ 'ਚ ਬੱਕਰੀ ਪਲਦੀ ਨਹੀਂ ਅਤੇ ਔਰਗੈਨਿਕ ਕਰਤਾ ਬਿਨਾਂ ਦਵਾਈਆਂ ਤੋਂ। ਹੁਣ ਪਤਾ ਲੱਗ ਗਿਆ, ਹੁਣ ਪਤਾ ਲੱਗ ਗਿਆ 6 ਮਹੀਨਿਆਂ 'ਚ, 7 ਮਹੀਨੇ ਹੀ ਹੋਏ ਹਜੇ ਉਹ ਗੱਲਾਂ ਨੂੰ, ਹੁਣ ਪਤਾ ਲੱਗ ਗਿਆ ਵੀ ਬਿਨਾਂ ਦਵਾਈ ਬੂਟੀ ਤੋਂ ਦੇਸੀ ਤਰੀਕੇ ਨਾਲ ਬੱਕਰੀ ਬਾਹਰ ਚਾਰ ਕੇ ਪਲਦੀ ਹੈ, ਫੇਰ ਪ੍ਰੋਫਿਟ ਦਿੰਦੀ ਹੈ। ਹੁਣ ਗੱਡੀ ਲੀਹ 'ਤੇ ਸਹੀ ਲਾਈਨ 'ਤੇ ਆਈ ਹੈ ਬਾਬੇ। ਵੀ ਇਸੇ ਕਰਕੇ ਆਪਾਂ ਤੁਹਾਨੂੰ ਕਹਿੰਦੇ ਆ ਵੀ ਸਾਨੂੰ ਤਾਂ ਪਤਾ ਪਹਿਲਾਂ ਤੋਂ ਹੀ, ਜਦੋਂ ਮੈਂ ਬੱਕਰੀਆਂ ਰੱਖੀਆਂ ਬਾਈ, ਮੈਂ 6 ਮਹੀਨੇ ਵੱਧ ਤੋਂ ਵੱਧ ਬੱਕਰੀਆਂ ਅੰਦਰ ਤਾੜੀਆਂ ਹੋਣਗੀਆਂ, 6-7, ਮਤਲਬ ਸਾਲ ਲਾ ਲਓ ਯਾਰ, 5-7 ਬੱਕਰੀਆਂ ਸੀਗੀਆਂ, ਸਾਲ ਭਰ ਮੈਂ ਘਰੇ ਰੱਖੀਆਂ ਬਾਬੇ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ 'ਚ ਬਿਮਾਰੀ ਜ਼ਿਆਦਾ ਆਉਂਦੀ ਹੈ ਘਰੇ ਬੰਨ੍ਹਣ ਨਾਲ, ਘਰੇ ਖਰਚਾ ਨਹੀਂ ਬਾਈ। ਹੁਣ ਤੁਸੀਂ ਐਂ ਲਾ ਲਓ ਵੀ ਜੇ ਘਰੇ ਰੱਖਦੇ ਆ ਬੱਕਰੀਆਂ, ਇਹ ਇਕੱਲੇ ਹਰੇ 'ਤੇ ਤਾਂ ਪਲਦੀਆਂ ਨਹੀਂ, ਆਪਾਂ ਨੂੰ ਵੀ ਪਤਾ ਵੀ ਇਕੱਲੀ ਜਵਾਰ 'ਚ ਕੁਤਰ ਕੁਤਰ ਸਿੱਟੀ ਜਾਵਾਂਗੇ ਜਾਂ ਮੱਕੀ ਤੇ ਨਾ, ਇਕੱਲੇ ਮੱਕੀ ਦੇ ਚਾਰ 'ਤੇ ਪਲਣ। ਅੱਜ ਕੱਲ੍ਹ ਚਾਰ ਪੈ ਗਿਆ, ਚਾਰ ਦਾ ਮੰਨ ਲਾ ਸੀਜ਼ਨ ਚੱਲੀ ਜਾਂਦਾ, ਚਾਰ ਪੈ ਰਿਹਾ। ਅਗਲਾ ਪਤਾ ਕੀ ਹੈ, ਅਗਲਾ ਕਹਿੰਦਾ ਬਾਬੇ ਮੱਕੀ ਦਾ ਚਾਰ ਆ ਸਾਡੇ, ਮੱਕੀ ਦੇ ਚਾਰ ਨਾਲ ਤਾਂ ਇਕੱਲੇ ਨਾਲ ਨਹੀਂ ਨਾ ਪਲਦੀਆਂ ਬੱਕਰੀਆਂ, ਨੀਰਾ ਵੀ ਮੰਗਾਉਣਾ ਪਊ ਸੁੱਕਾ ਫਿਰ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਭਾਈ ਬੱਕਰੀਆਂ ਨੂੰ ਜੇ ਬੀਟਲ ਬੱਕਰੀਆਂ ਦੇ ਕੰਮ ਕਰਨਾ ਤਾਂ ਬਾਹਰ ਚਾਰਨੀਆਂ ਪੈਣਗੀਆਂ, ਸੰਗਾਂ ਸ਼ਰਮਾਂ ਲਾਉਣੀਆਂ ਪੈਣਗੀਆਂ। ਜੇ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਬਾਈ ਬੀਟਲ ਬੱਕਰੀਆਂ ਨਾ ਰੱਖੋ, ਬਰਬਰੀ ਬੱਕਰੀ ਦੇ ਕੰਮ ਕਰ ਲਓ। ਉਹ ਘਰੇ ਪਲ ਜੂ ਸੰਨੀ ਸੁੰਨੀ ਤੇ ਮੱਝਾਂ ਦੇ ਨਾਲ ਪਲ ਜਾਂਦੀ ਆ, ਉਹ ਬਾਹਰ ਗੇੜਾ ਦਵਾਉਂਦੀ, ਉਹਨੂੰ ਕੋਈ ਲੋੜ ਨਹੀਂ, ਨਾ ਉਹਦੀ ਕੋਈ ਗਰੋਥ 'ਚ ਘਾਟਾ, ਨਾ ਉਹ ਕੱਦ ਖੜੇ ਉਹਦਾ, ਠੀਕ ਹੈ, ਉਹਦੇ 'ਚ ਪ੍ਰੋਫਿਟ ਜ਼ਿਆਦਾ ਹੈ, ਠੀਕ ਹੈ, ਜੇ ਆਪਾਂ ਘਰੇ ਰੱਖਦੇ ਹਾਂ। ਜੇ ਬੀਟਲ ਬੱਕਰੀਆਂ ਦੇ ਕੰਮ ਕਰਨਾ ਫਿਰ ਤੁਹਾਨੂੰ ਬਾਹਰ ਲਿਜਾਣੀਆਂ ਪੈਣਗੀਆਂ ਬਾਈ, ਇਹ ਗੱਲ ਤੁਸੀਂ ਨੋਟ ਕਰ ਲਓ। ਤੇ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ। ਤੇ ਅੱਗੇ ਹੋਰ ਨਵੀਂ ਵੀਡੀਓ ਵੇਖਣ ਵਾਸਤੇ ਆਪਣੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਬਾਈ ਜ਼ਰੂਰ ਕਰਿਆ ਕਰੋ। ਕੋਈ ਗੱਲ ਮੇਰੀ ਗਲਤ ਹੈ ਜਾਂ ਕੋਈ ਸਹੀ ਨਹੀਂ ਹੈਗੀ ਬੱਕਰੀ ਪਾਲਣ ਦੇ ਵਿੱਚ, ਜੇ ਕੋਈ ਗੱਲ ਗਲਤ ਹੈ ਜਾਂ ਸਹੀ ਨਹੀਂ ਮੈਂ ਕਹਿ ਰਿਹਾ, ਗਲਤ ਬੋਲ ਰਿਹਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।